ਘਰ ਦੇ ਵਿੱਚ ਪੁੱਤ ਹੋਣ ਦੀ ਖੁਸ਼ੀ ਦੇ ਵਿੱਚ ਰਖਵਾਇਆ ਗਿਆ ਇਹ ਪਾਠ, ਪਰ ਇਸੇ ਦੌਰਾਨ ਹੀ ਇੱਕ ਪਿਓ ਦੀ ਜਾਨ ਚਲੇ ਜਾਣਾ ਤੇ ਨਾਲ ਹੀ 15 ਜਾਣਿਆਂ ਦਾ ਜ਼ਖਮੀ ਹੋ ਜਾਣਾ। ਤਰਨਤਾਰਨ ਜ਼ਿਲ੍ਹੇ ਦੀ ਸਬ ਡਿਵੀਜ਼ਨ ਪੱਟੀ ਅਧੀਨ ਆਉਂਦੇ ਪਿੰਡ ਸਭਰਾ ਦਾ ਇਹ ਮਾਮਲਾ, ਜਿੱਥੇ ਘਰ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਦੇ ਦੌਰਾਨ ਘਰ ਦੀ ਛੱਤ ਡਿੱਗ ਪਈ। ਇਸ ਦੇ ਕਾਰਨ ਇੱਕ ਜਾਣੇ ਦੀ ਜਾਨ ਗਈ ਹੈ। ਜ਼ਖਮੀਆਂ ਦੇ ਵਿੱਚ ਪਿੰਡ ਸਭਰਾ ਦੇ ਸਰਪੰਚ ਅਵਤਾਰ ਸਿੰਘ ਨੇ ਦੱਸਿਆ ਕਿ ਪਿੰਡ ਦੇ ਵਿੱਚ ਵੈਲਡਿੰਗ ਅਤੇ ਆਟਾ ਚੱਕੀ ਦਾ ਕੰਮ ਕਰਨ ਵਾਲੇ ਹਰਭਜਨ ਸਿੰਘ ਲਵਲੀ ਦੇ ਘਰ ਬੇਟੇ ਨੇ ਜਨਮ ਲਿਆ ਸੀ। ਉਸ ਦੇ ਸਵਾ ਮਹੀਨੇ ਦਾ ਹੋਣ ਤੇ ਐਤਵਾਰ ਨੂੰ ਪਾਠ ਰਖਵਾਇਆ ਗਿਆ ਸੀ। ਘਰ ਦੀ ਪਹਿਲੀ ਮੰਜ਼ਿਲ ਤੇ ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ, ਜਦੋਂ ਕਿ ਦੂਜੇ ਪਾਸੇ ਟੈਂਟ ਲਗਾ ਕੇ ਹਲਵਾਈ ਲਗਾਏ ਹੋਏ ਸਨ। ਘਰ ਦੀ ਛੱਤ ਲੱਕੜ ਦੇ ਬਾਲਿਆਂ ਅਤੇ ਲੋਹੇ ਦੇ ਗਾਡਰਾਂ ਦੀ ਸੀ, ਜਿਹੜੀ ਕਿ ਕਰੀਬ 25 ਸਾਲ ਪਹਿਲਾਂ ਬਣਾਈ ਗਈ ਸੀ। ਹਲਵਾਈਆਂ ਦੇ ਨਾਲ ਹੀ ਮਹਿਮਾਨਾਂ ਨੂੰ ਵੀ ਲੰਗਰ ਛਕਾਉਣ ਦੇ ਲਈ ਬਿਠਾਇਆ ਗਿਆ ਸੀ। ਦੁਪਹਿਰ 1:15 ਵਜੇ ਵਜ਼ਨ ਜ਼ਿਆਦਾ ਹੋਣ ਦੇ ਕਾਰਨ ਛੱਤ ਹੇਠਾਂ ਡਿੱਗ ਪਈ। ਵੱਡੀ ਗਿਣਤੀ ਦੇ ਵਿੱਚ ਲੋਕ ਛੱਤ ਦੇ ਮਲਬੇ ਹੇਠਾਂ ਦੱਬ ਗਏ। ਪਿੰਡ ਵਾਲਿਆਂ ਨੇ ਸਾਰਿਆਂ ਨੂੰ ਮਲਬੇ ਹੇਠੋਂ ਕੱਢਿਆ। ਪੱਟੀ ਦੇ ਤਰਨਤਾਰਨ ਤੋਂ ਐਂਬੂਲੈਂਸ ਨੂੰ ਮੰਗਵਾਇਆ ਗਿਆ ਅਤੇ ਸਾਰਿਆਂ ਨੂੰ ਸਿਵਲ ਹਸਪਤਾਲ ਤਰਨਤਾਰਨ ਦਾਖਲ ਕਰਵਾਇਆ ਗਿਆ। ਹਸਪਤਾਲ ਲਿਜਾਣ ਦੌਰਾਨ ਹੀ ਹਰੀਕੇ ਤੋਂ ਆਏ ਲਵਲੀ ਦੀ ਭੂਆ ਦੇ ਮੁੰਡੇ ਗੁਰਪ੍ਰੀਤ ਸਿੰਘ, ਉਮਰ ਕਰੀਬ 32 ਸਾਲ, ਨੇ ਦਮ ਤੋੜਿਆ ਤੇ ਇਸ ਤੋਂ ਇਲਾਵਾ 54 ਸਾਲਾ ਪ੍ਰਗਟ ਸਿੰਘ, ਉਹਨਾਂ ਦੀ ਪਤਨੀ 52 ਸਾਲਾ ਬਲਜੀਤ ਕੌਰ ਵਾਸੀ ਸਭਰਾ, ਚਰਨਜੀਤ ਕੌਰ 40 ਸਾਲ, ਜਸਵਿੰਦਰ ਕੌਰ 55 ਸਾਲ, ਮਨਦੀਪ ਕੌਰ 37 ਸਾਲ, ਮਨਜੀਤ ਕੌਰ 7 ਸਾਲ ਦਾ ਬੱਚਾ ਅਤੇ ਤਜਿੰਦਰ ਸਿੰਘ 46 ਸਾਲ ਤੋਂ ਇਲਾਵਾ ਹੋਰ ਵੀ ਕਈ ਜਾਣੇ ਜ਼ਖਮੀ ਨੇ ਤੇ ਹਸਪਤਾਲ ਦੇ ਵਿੱਚ ਇਲਾਜ ਦੇ ਅਧੀਨ ਹਨ। ਦੱਸ ਦਈਏ ਕਿ ਇਹਨਾਂ ਜ਼ਖਮੀਆਂ ਦਾ ਸਰਕਾਰੀ ਤੌਰ ਤੇ ਮੁਫਤ ਇਲਾਜ ਕਰਵਾਉਣ ਦੇ ਲਈ ਡੀਸੀ ਨੂੰ ਹੁਕਮ ਦਿੱਤੇ ਗਏ ਨੇ। ਉਹਨਾਂ ਨੇ ਪੰਜਾਬ ਸਰਕਾਰ ਦੇ ਵੱਲੋਂ ਗੁਰਪ੍ਰੀਤ ਦੇ ਪਰਿਵਾਰ ਨੂੰ 2 ਲੱਖ ਰੁਪਏ ਦੀ ਆਰਥਿਕ ਮਦਦ ਦੇਣ ਦਾ ਵੀ ਐਲਾਨ ਕੀਤਾ ਹੈ। ਇਹ ਐਲਾਨ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਹਾਦਸੇ ਤੇ ਦੁੱਖ ਪ੍ਰਗਟਾ ਕਰਦੇ ਹੋਏ ਗੁਰਪ੍ਰੀਤ ਸਿੰਘ ਦੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟਾਈ ਅਤੇ ਨਾਲ ਹੀ ਇਹ ਐਲਾਨ ਕੀਤਾ।
ਬੜੀ ਮੰਦਭਾਗੀ ਘਟਨਾ ਹੋਈ ਆ, ਕਿਉਂਕਿ ਇਹ ਕੁਦਰਤ ਦੀ ਕਰੋਪੀ ਲਾ ਲਓ, ਚਾਹੇ ਵਿਚਾਰੇ ਜਿਹੜੇ ਗਏ ਸੀ, ਕਿਉਂਕਿ ਖੁਸ਼ੀ ਦੇ ਪ੍ਰੋਗਰਾਮ ਤੇ ਗਏ, ਲਵਲੀ ਸਿੰਘ ਜਿਹੜੇ ਚੱਕੀ ਵਾਲੇ ਆ, ਉਹਨਾਂ ਘਰੇ ਗਏ ਸੀ ਸਭਰਾ, ਔਰ ਉਹਨਾਂ ਨੂੰ ਇੰਨਾ ਨਹੀਂ ਸੀ ਪਤਾ ਕਿ ਜਿਸ ਤਰ੍ਹਾਂ ਉੱਪਰ ਛੱਤ ਤੇ ਜਿਸ ਤਰ੍ਹਾਂ ਸਾਰੇ ਖਾਣਾ ਪਾਣੀ ਜੋ ਵੀ ਆਪਾਂ ਲੰਗਰ ਪਾਣੀ ਬਣਾਉਣੇ ਆ, ਉੱਪਰ ਭੱਠੀਆਂ ਵੀ ਲੱਗੀਆਂ ਸੀ ਤੇ ਛੱਤ ਬਾਲਿਆਂ ਦੀ ਸੀ ਤੇ ਜਦੋਂ ਉੱਪਰ ਸਾਰੇ ਬੈਠੇ ਤੇ ਇੱਕਦਮ ਹੀ ਜਾਣੀ ਕਿ ਛੱਤ ਥੱਲੇ ਆ ਗਈ। ਜਿਸ ਤਰ੍ਹਾਂ ਕਈਆਂ ਤੇ ਜਿਸ ਤਰ੍ਹਾਂ ਤੇਲ ਹੀ ਆਪਣੇ ਸਬਜ਼ੀ ਬਣਾਉਣ ਵਾਲਾ, ਉਹ ਵੀ ਗਿਰ ਪਿਆ। ਕਈ ਕਈ ਇੱਕ ਸਾਡਾ ਵੀਰ ਜਿਹੜਾ ਛੋਟਾ ਵੀਰ ਸੀ, ਉਹਦੀ ਜਾਨ ਵੀ ਚਲੇ ਗਈ। ਇੱਕਦਮ ਜਦੋਂ ਛੱਤ ਡਿੱਗੀ, ਕਿਸੇ ਨੂੰ ਪਤਾ ਨਹੀਂ ਲੱਗਾ, ਕਿਉਂਕਿ ਇੱਥੇ ਤੁਹਾਨੂੰ ਪਤਾ ਕਿਸੇ ਦੇ ਵੱਸ ਦੀ ਗੱਲ ਨਹੀਂ ਆ। ਬਾਕੀ ਸਰਕਾਰ, ਸਾਡੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਇਹਨਾਂ ਪਰਿਵਾਰਾਂ ਦੇ ਨਾਲ ਆ, ਸਾਡੇ ਪਰਿਵਾਰ ਆ, ਇਹਨਾਂ ਨੂੰ ਮਾਲੀ ਸਹਾਇਤਾ ਵੀ ਦਿੱਤੀ ਜਾਊਗੀ, ਥੋੜੇ ਸਮੇਂ ਚ ਐਲਾਨ ਵੀ ਕਰਨਗੇ। ਬਾਕੀ ਐਸਐਮਓ ਸਾਹਿਬ ਸਾਡੇ ਲਾਗੇ ਆ, ਇਹਨਾਂ ਦੀ ਡਿਊਟੀ ਉਹਨਾਂ ਲਾਈ ਪੱਕੀ ਕਿ ਤੁਸੀਂ ਮਰੀਜ਼ਾਂ ਦਾ ਬੜੀ ਆਪ ਆਪ ਖਲੋ ਕੇ ਦੇਖਭਾਲ ਨਾਲ ਚੰਗੀ ਤਰ੍ਹਾਂ ਇਲਾਜ ਕਰਨਾ ਸਾਰਿਆਂ ਦਾ। ਇਹਨਾਂ ਦਾ ਕੋਈ ਵੀ, ਜਿੰਨੇ ਵੀ ਸਾਡੇ ਪਰਿਵਾਰ ਆ, ਕੋਈ ਵੀ ਹੋਰ ਦਵਾਈ ਬਾਹਰੋਂ ਨਹੀਂ ਲੈਣ ਦੇਵਾਂਗੇ, ਸਾਰੀ ਦਵਾਈ ਅਸੀਂ ਪ੍ਰੋਵਾਈਡ ਕਰਾਂਗੇ ਔਰ ਅੱਛਾ ਇਲਾਜ ਕਰਾਂਗੇ। ਕਿਉਂਕਿ ਬਾਕੀ ਇਹਦੇ ਵਿੱਚ ਮੰਤਰੀ ਸਾਹਿਬ ਕਹਿੰਦੇ ਕਿ ਸਾਡੀ ਕੋਈ ਜਾਣੀ ਕਿ ਕਿਸੇ ਦੀ ਵੱਸ ਦੀ ਗੱਲ ਨਹੀਂ ਆ। ਹਾਂ, ਬਿਲਕੁਲ ਠੀਕ ਹੈ। ਬਾਕੀ ਅਸੀਂ ਇਹਨਾਂ ਦੇ ਨਾਲ ਖੜੇ, ਪਰਿਵਾਰਾਂ ਦੇ ਨਾਲ ਆ, ਜਿੱਥੇ ਵੀ ਸਾਡੀ ਲੋੜ ਪਊਗੀ ਮੰਤਰੀ ਸਾਹਿਬ ਨਾਲ ਖੜਨਗੇ, ਸਰਪੰਚ ਸਾਹਿਬ ਵੀ ਨਾਲ ਖੜੇ ਆਪਣੇ ਸਭਰਾਵਾਂ ਦੇ, ਅਵਤਾਰ ਸਿੰਘ ਜੀ, ਹੋਰ ਮੈਂਬਰ ਸਾਹਿਬ ਕਾਰ ਸਿੰਘ ਜੀ, ਸਰਪੰਚ ਗੁਰਪ੍ਰੀਤ ਸਿੰਘ ਜੀ, ਹੋਰ ਰਾਣਾ ਜੀ, ਸਾਰੇ ਸਰਪੰਚ ਜੋੜ ਸਿੰਘ ਤੋਂ ਖੜੇ ਆ, ਹੋਰ ਵੀ ਸਾਡੇ ਵੀਰ ਜਿੰਨੇ ਇੱਥੇ ਆਏ ਆ, ਐਸਐਮਓ ਸਾਹਿਬ ਖੜੇ ਆ, ਸਰਪੰਚ ਹਰਜੀਤ ਸਿੰਘ ਜੀ ਸੇਰਵਾਂ ਤੋਂ ਉਹ ਵੀ ਆਏ ਆ। ਅਸੀਂ ਸਾਰੇ ਪਰਿਵਾਰਾਂ ਦੇ ਨਾਲ ਆ ਔਰ ਹੋਰ ਵੀ ਜਿੱਥੇ ਇਹਨਾਂ ਨੂੰ ਕਿਤੇ ਸਹਾਇਤਾ ਦੀ ਲੋੜ ਪਊਗੀ, ਅਸੀਂ ਨਾਲ ਖੜਾਂਗੇ।
ਹਾਂਜੀ, ਮੇਰਾ ਨਾਮ ਜੀ ਪ੍ਰਗਟ ਸਿੰਘ ਆ, ਪਿੰਡ ਸਭਰਾ ਤੋਂ। ਤੇ ਸਾਡੇ ਗੁਆਂਢ ਮੁੰਡਾ ਲਵਲੀ ਸੀ ਤੇ ਉਹਨੇ ਅਖੰਡ ਪਾਠ ਸਾਹਿਬ ਦਾ ਭੋਗ ਚੱਲਦਾ ਪਿਆ ਸੀਗਾ ਤੇ ਸੰਗਤ ਉੱਥੇ ਹਾਜ਼ਰ ਸੀ ਤੇ ਆਪਦੀ ਵੱਲੋਂ ਤੋਂ ਉਹਨਾਂ ਭਲੇ ਵਾਸਤੇ ਕੀਤਾ ਸੀਗਾ ਅਖੰਡ ਪਾਠ ਸਾਹਿਬ ਦਾ, ਤੇ ਅਚਾਨਕ ਛੱਤ ਡਿੱਗਣ ਕਾਰਨ ਤੇ ਜਿਹੜੇ ਇਹ ਮਲਬੇ ਦੇ ਥੱਲੇ ਦੱਬ ਕੇ ਤੇ ਸੱਟਾਂ ਲੱਗ ਗਈਆਂ।
ਕਿੰਨੇ ਕੁ ਬੰਦੇ ਹੈਗੇ ਆ?
ਇਹ ਕੋਈ ਸਾਨੂੰ ਤੇ ਦਿਮਾਗ ਦੇ ਵਿੱਚ ਨਹੀਂ ਸੁੱਝਿਆ ਉੜਿਆ, ਜਿੱਦਾਂ ਜਿੱਦਾਂ ਸਾਨੂੰ ਲਈ ਹੈ ਕਿ ਸਾਨੂੰ ਐਂਬੂਲੈਂਸ ਲੱਦ ਕੇ, ਤੇ ਮੇਰੀ ਮਿਸਿਜ਼ ਸੀ ਤੇ ਮੇਰੇ ਛੋਟੇ ਬ੍ਰਦਰ ਦੀ ਘਰ ਦੀ ਸੀ, ਤੇ ਸਾਨੂੰ ਐਂਬੂਲੈਂਸ ਲੱਦ ਕੇ ਤੇ ਪੱਟੀ ਸਿਵਲ ਹਸਪੀਟਲ ਵਿੱਚ ਲੈ ਆਏ। ਉਦੋਂ ਬਾਅਦ ਵਿੱਚ ਸਾਨੂੰ ਨਹੀਂ ਪਤਾ ਲੱਗਾ ਜੀ ਕੀ ਹੋਇਆ ਕੀ ਨਹੀਂ ਹੋਇਆ।
ਇਹ ਹਰਭਜਨ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਸਭਰਾ ਦੇ ਘਰ ਅਖੰਡ ਪਾਠ ਸਾਹਿਬ ਦਾ ਭੋਗ ਸੀ, ਉਹਦੇ ਬੱਚੇ ਦਾ ਧੀਮਾਨ ਸੀ। ਉਹਦੇ ਰਿਸ਼ਤੇਦਾਰ ਤੇ ਹੋਰ ਪਿੰਡ ਦੇ ਲਾਗੋਂ ਆਂਢ ਗੁਆਂਢ ਤੋਂ ਭੋਗ ਦੇ ਉੱਤੇ ਆਏ ਹੋਏ ਸੀ। ਭੋਗ ਪੈ ਚੁੱਕਾ ਸੀ। ਛੱਤ ਦੇ ਉੱਪਰ ਹਲਵਾਈ ਲੱਗਾ ਸੀ, ਉਹ ਉੱਤੇ ਹੀ ਜੋ ਪਕੌੜੇ ਕੱਢ ਰਿਹਾ ਸੀ ਤੇ ਉਸ ਦੇ ਆਸ-ਪਾਸ ਵੀ ਛੱਤ ਦੇ ਉੱਪਰ ਸੰਗਤ ਬੈਠੀ ਹੋਈ ਸੀ। ਉਹ ਅਚਾਨਕ ਹੀ ਜਿਹੜੀ ਆ ਛੱਤ ਡਿੱਗਣ ਕਰਕੇ ਇਹ ਹਾਦਸਾ ਵਾਪਰਿਆ ਹੈ।
ਕਿੰਨੇ ਦੇ ਸੱਟਾਂ ਲੱਗੀਆਂ ਤੇ ਕਿੰਨੇ ਡੈਥ ਹੋਈ?
ਇਹਦੇ ਵਿੱਚ 16, ਅਜੇ ਤੱਕ ਮੇਰੇ 16 ਜਾਣੇ ਧਿਆਨ ਚ ਆਏ ਆ, ਜਿਨ੍ਹਾਂ ਵਿੱਚ ਤਿੰਨ ਬੱਚੇ ਨੇ, ਬਾਕੀ ਔਰਤਾਂ ਤੇ ਕੁਝ ਮਰਦ ਨੇ। ਇੱਕ ਨੌਜਵਾਨ ਹੈ ਗੁਰਪ੍ਰੀਤ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਹਰੀਕੇ, ਜਿਹਦੀ ਮੌਤ ਹੋ ਚੁੱਕੀ ਹੈ।
ਇੱਕ ਦੀ ਮੌਤ ਹੋਈ ਹੈ?
ਹਾਂਜੀ।
ਕੁਦਰਤੀ ਹਾਦਸਾ?
ਨਹੀਂ, ਕੁਦਰਤੀ ਅਚਾਨਕ ਹਾਦਸਾ ਵਾਪਰਿਆ ਤੇ ਜਿਸ ਛੱਤ ਡਿੱਗਣ
ਭੋਗ ਚੱਲਣ ਡਿਆ ਸੀ ਤੇ ਛੱਤ ਡਿੱਗ ਪਈ, ਮਲਬਾ ਉੱਪਰ ਡਿੱਗ ਪਿਆ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ। ਤੇ ਜਿੰਨੇ ਲੋਕਾਂ ਨੂੰ ਇਹ ਅਪੀਲ ਕਰਦੇ ਆ, ਪਹਿਲਾਂ ਤੋਂ ਅਪੀਲ ਕੀਤੀ ਆ, ਉਹ ਗੱਡੀਆਂ ਚਾਰ ਆ ਰਹੀਆਂ, ਹੋਰ ਵੀ ਪਹੁੰਚ ਕੇ ਇੱਥੇ ਲੋਕ ਥੱਲੇ ਜਿਹੜੇ ਥੱਲੇ ਆਏ ਉਹਨਾਂ ਨੂੰ ਕੱਢਿਆ ਜਾਵੇ ਤੇ ਜਿਹੜੇ ਆ ਜਿਨ੍ਹਾਂ ਲੱਤਾਂ ਬਾਹਾਂ ਟੁੱਟੀਆਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ। ਨੁਕਸਾਨ ਬਹੁਤ ਹੋਇਆ ਵਾ, ਜੇ ਨਿਕਲਣ ਡਿਆ, ਲੱਤਾਂ ਬਾਹਾਂ ਬਹੁਤ ਟੁੱਟ ਗਈਆਂ ਕਾਫੀ ਲੋਕਾਂ ਦੀਆਂ।
ਅਖੰਡ ਪਾਠ ਦਾ ਭੋਗ ਜੀ। ਹਾਂਜੀ ਜੀ। ਨਹੀਂ, ਬਾਲੇ ਛੱਤ ਸੀ। ਹਾਂਜੀ ਹਾਂਜੀ। ਅਜੇ ਨਿਕਲਣ ਡਏ, ਮਲਬਾ ਕੱਢਣ ਡਏ ਬਾਬੀ ਕਾਫੀ 40।
ਪ੍ਰਸ਼ਾਸਨ ਦਾ ਅਧਿਕਾਰੀ ਕੋਈ ਮੌਕੇ ਤੇ ਪਹੁੰਚਾ?
ਨਹੀਂ, ਅਜੇ ਨਹੀਂ, ਹੁਣੇ ਡਿੱਗਾ ਇਹ, ਫੋਨ ਲਾਉਂਦੇ ਨੂੰ ਕੰਮ ਤੇ ਪਹੁੰਚਦੇ ਜੀ।
ਮੇਰਾ ਨਾਂ ਜਸਵਿੰਦਰ ਸਿੰਘ ਆ ਜੀ। ਇੱਥੇ ਵੀਰ ਜੀ ਲਵਪ੍ਰੀਤ ਦਾ ਮੁੰਡਾ ਲਵਲੀ ਵੈਲਡਿੰਗ ਦਾ ਕੰਮ ਕਰਦਾ, ਉਹਦੀ ਦੁਕਾਨ ਆ ਤੇ ਉਹਨੇ ਅਖੰਡ ਪਾਠ ਸਾਹਿਬ ਦਾ ਅੱਜ ਭੋਗ ਪਵਾਇਆ ਜੀ। ਤੇ ਕੁਝ ਥਾਂ ਤੇ ਲੈਂਟਰ ਤੇ ਕੁਝ ਥਾਂ ਤੇ ਗਾਡਰ ਬਾਲੇ ਸੀ। ਉਹ ਸੰਗਤ ਜ਼ਿਆਦੀ ਹੋਣ ਕਰਕੇ ਤੇ ਉਹ ਜਿਹੜੀ ਛੱਤ ਉਹ ਡਿੱਗ ਪਈ ਆ ਜੀ। ਉਸ 40-50 ਦੇ ਕਰੀਬ ਜਿਹੜੀ ਥੱਲੇ ਸੰਗਤਾਂ ਬੈਠੀਆਂ ਸੀ, ਉਹ ਥੱਲੇ ਆ ਗਈਆਂ ਤੇ ਕਾਫੀ ਨੁਕਸਾਨ ਹੋਇਆ ਜੀ। ਹੁਣ ਅਜੇ ਜਿਹੜੇ ਬੱਚੇ ਆ, ਬੱਚੇ ਤੇ ਅਜੇ ਬਾਹਰ ਨਹੀਂ ਅਸੀਂ ਕੱਢ ਪਾਏ। ਸਾਰੇ ਵੀਰ ਸਹਿਯੋਗ ਲਾਉਂਦੇ ਆ, ਮਿਹਨਤ ਕਰਨ ਡਏ ਆ। ਕਈਆਂ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ, ਕਿਸੇ ਦੇ ਸਿਰ 'ਚ ਸੱਟ ਲੱਗ ਗਈ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਐਂਬੂਲੈਂਸ, ਸਰਕਾਰੀ ਹਸਪੀਟਲ ਗੱਲ ਹੋਈ ਹੈ, ਚਾਰ ਐਂਬੂਲੈਂਸ ਕਹਿੰਦੇ ਭੇਜ ਰਹੇ ਆ। ਵੇਖੋ ਹੁਣ ਕਦੋਂ ਆਉਂਦੀ ਹੈ ਜੀ।
ਇੱਥੇ ਅਖੰਡ ਪਾਠ ਦਾ ਭੋਗ ਚੱਲਣ ਡਿਆ।